ਵੀਰ ਬਜਰੰਗੇ ਹਰ ਹਰ। तो सभी साथी बड़े पुराने भी हैं, नए भी हैं, जो कि काफी अरसे से शिवसेना पंजाब में काम करते चले आ रहे हैं।
ਵੀਰ ਬਜਰੰਗੇ, ਜੈਕਾਰੇ ਵੀਰ ਬਜਰੰਗੇ! ਸ਼ਿਵ ਸੈਨਾ ਪੰਜਾਬ, ਸ਼ਿਵ ਸੈਨਾ ਪੰਜਾਬ।
सोनू कुमार।
ਕੋਠੀ ਪਾ ਲਈ ਤੇ ਲੋਕਾਂ ਨੂੰ ਤਕਲੀਫ ਹੋਣ ਲੱਗ ਗਈ। ਗਲਤ ਕਿ ਠੀਕ ਕਹਿ ਰਹੇ ਆ? ਐਦਾਂ ਹੀ ਹੈ ਨਾ। ਮੈਂ ਯੂਪੀ ਤੋਂ ਆ ਕੇ, ਮੈਂ ਮੋ- ਬਿਹਾਰ ਤੋਂ ਆ ਕੇ ਮੋਗੇ ਸ਼ਹਿਰ ਚ, ਲੁਧਿਆਣਾ ਸ਼ਹਿਰ ਚ, ਅੰਮ੍ਰਿਤਸਰ ਸ਼ਹਿਰ, ਜਲੰਧਰ ਸ਼ਹਿਰ ਚ ਕੋਠੀਆਂ ਪਾ ਲੀਆਂ ਤਾਂ ਲੱਖਾ ਸਿਧਾਣਾ ਵਰਗੇ ਨੂੰ ਤਕਲੀਫ ਹੋਣ ਲੱਗ ਗਈ। ਵਿਸ਼ੇਸ਼ ਤੌਰ ਤੇ ਜਾ ਜਾ ਕੇ ਪਿੰਡਾਂ 'ਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਵੀ ਯੂਪੀ ਬਿਹਾਰ ਵਾਲੇ ਭਜਾਓ। ਸ਼ਹਿਰਾਂ 'ਚ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ, ਯੂਪੀ ਬਿਹਾਰ ਵਾਲੇ ਭਜਾਓ। ਪੁੱਛਣ ਵਾਲਾ ਹੋਵੇ ਤੇ ਫੈਕਟਰੀਆਂ 'ਚ ਕੰਮ ਕੌਣ ਕਰੇਗਾ? ਸਾਡੇ ਘਰਾਂ 'ਚ ਕੰਮ ਕੌਣ ਕਰੇਗਾ? ਸਾਡੇ ਫੈਕਟਰੀਆਂ ਦੇ ਮੈਨੇਜਰ ਕੌਣ ਬਣਨਗੇ? ਸਾਡੀਆਂ ਫੈਕਟਰੀਆਂ ਕੌਣ ਸੰਭਾਲੇਗਾ? ਇਹ ਸਵਾਲ ਕੋਈ ਨਹੀਂ ਕਰਦਾ ਉਹਨੂੰ। ਸਾਡੇ ਤਾਂ ਜਿਹੜੇ ਪੰਜਾਬ ਦੇ ਮੁੰਡੇ ਨੇ, ਦਸ ਪੜ੍ਹਦੇ ਨੇ, ਪਲੱਸ ਟੂ ਕਰਦੇ ਨੇ, ਨਾਲ ਹੀ ਵੀਜ਼ਾ ਲਗਾਉਂਦੇ ਨੇ, ਬਾਹਰ ਨੂੰ ਚਲੇ ਜਾਂਦੇ ਨੇ। ਤੇ ਅਸੀਂ ਲੋਕਾਂ ਨੇ ਮਿਹਨਤ ਕਰਕੇ ਬਾਹਰੋਂ ਆ ਕੇ, ਯੂਪੀ ਬਿਹਾਰ ਤੋਂ ਆ ਕੇ, ਅਸੀਂ ਲੋਕਾਂ ਨੇ ਮਿਹਨਤ ਕਰਕੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਆਪਣਾ ਘਰ-ਬਾਰ ਬਣਾਇਆ, ਆਪਣੇ ਪਰਿਵਾਰ ਦੀ ਰੋਟੀ ਦਾ ਲਾਲਨ ਪਾਲਣ ਕੀਤਾ, ਤਾਂ ਕਿਸੇ ਨੂੰ ਤਕਲੀਫ ਕਿਉਂ? ਬਿਲਕੁਲ ਸਾਡੇ ਪ੍ਰਧਾਨ ਜੀ ਨੇ ਵੀ ਗੱਲ ਕੀਤੀ, ਘਨੌਲੀ ਸਾਹਿਬ ਨੇ ਵੀ, ਰਾਮ ਕੁਮਾਰ ਜੀ ਨੂੰ ਵੀ ਕਿਹਾ ਵੀ ਚੁਣਾਵ ਆ ਰਹੇ ਨੇ, ਜਿੱਥੇ ਸਾਰੇ ਹੀ ਲੋਕ ਚੁਣਾਵ ਲੜ ਕੇ ਆਪਣਾ ਵਰਚਸਵ ਦਿਖਾਉਂਦੇ ਨੇ। ਰਾਮ ਕੁਮਾਰ ਜੀ, ਤੁਹਾਨੂੰ ਵੀ ਲੋੜ ਹੈ ਵੀ ਤੁਸੀਂ ਵੀ ਇੱਥੇ ਆਪਣੇ ਸ਼ਹਿਰ ਦੇ ਵਿੱਚ ਆਪਣੇ ਲੋਕਾਂ ਦਾ ਵਰਚਸਵ ਦਿਖਾਓ। ਚੁਣਾਵ ਲੜੋ, ਜ਼ਰੂਰ ਲੜੋ, ਜਿੱਤ ਕੇ ਆਉਂਗੇ ਤਾਂ ਹੀ ਲੋਕਾਂ ਦੇ ਕੰਮ ਕਰਾਉਂਗੇ। ਚੁਣਾਵ ਜਿੱਤ ਕੇ ਆਉਂਗੇ ਤਾਂ ਹੀ ਲੋਕਾਂ ਦੇ ਕੰਮ ਕਰਾਉਂਗੇ, ਤਾਂ ਹੀ ਆਪਣੀ ਲੋਕਾਂ ਦੀ ਆਵਾਜ਼ ਬਣੋਗੇ। ਜਿੱਥੇ ਕਿ ਲੋੜ ਪਈ ਸਾਡੀ ਤੇ ਸਾਰੀ ਟੀਮ ਤੁਹਾਡੇ ਨਾਲ ਖੜੇਗੀ। ਜੈਕਾਰਾ ਵੀਰ ਬਜਰੰਗੇ।
ਪ੍ਰਧਾਨ ਜੀ, ਅੱਜ ਮੋਗਾ ਪਹੁੰਚੇ ਹੋ, ਕੀ ਸਾਰਾ ਪ੍ਰੋਗਰਾਮ ਆ ਤੇ ਅੱਜ ਪਾਰਟੀ ਗਤੀਵਿਧੀਆਂ ਬਾਰੇ ਅ, ਪਾਰਟੀ ਗਤੀਵਿਧੀਆਂ ਬਾਰੇ ਜਾਣਕਾਰੀ ਦਿਓ।
ਸ਼ਿਵ ਸੈਨਾ ਪੰਜਾਬ ਕੱਲ੍ਹ ਜਿਹੜੀ ਅਬੋਹਰ ਦੇ ਵਿੱਚ ਪੰਜਾਬ ਦੇ ਬਾਰਡਰ ਦੇ ਵਿੱਚ ਇੱਕ ਹਿੰਦੂ ਜਾਗੋ ਕੱਢ ਕੇ ਆਏ ਆ ਅਸੀਂ। ਸਾਨੂੰ ਖੁਸ਼ੀ ਆ ਵੀ ਪੰਜਾਬ ਦੇ ਵਿੱਚ ਜਿਹੜੀਆਂ ਵੱਖ-ਵੱਖ ਸ਼ਿਵ ਸੈਨਾਵਾਂ ਚੱਲਦੀਆਂ ਸੀ, ਉਹ ਹਿੰਦੂ ਸਾਰੇ ਸੰਗਠਨ ਇੱਕ ਮੰਚ ਤੇ ਇਕੱਠੇ ਹੋ ਗਏ। ਉਹਦਾ ਨਾਂ ਰੱਖਿਆ ਸੀ ਹਿੰਦੂ ਜਾਗੋ। ਉਹ ਜਿਹੜੀ ਹਿੰਦੂ ਜਾਗੋ ਆ, ਪਹਿਲਾਂ ਅਸੀਂ ਉਹ ਲੁਧਿਆਣੇ ਤੋਂ ਸ਼ੁਰੂ ਕੀਤੀ ਸੀ, ਜਦੋਂ ਸਾਡੇ ਸ਼ਿਵ ਸੈਨਾ ਪੰਜਾਬ ਦੇ ਇੱਕ ਸੀਨੀਅਰ ਨੇਤਾ ਸੁਖਦੇਵ ਥਾਪਰ ਜੀ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਭਗਤ ਸਿੰਘ ਜੀ ਦੇ ਨਾਲ, ਸ- ਸੁਖਦੇਵ ਸਿੰਘ ਸੀਗੇ ਸੁਖਦੇਵ ਥਾਪਰ ਜੀ, ਉਹਨਾਂ ਦੇ ਪਰਿਵਾਰ ਚੋਂ ਸਾਡੇ ਸੰਦੀਪ ਥਾਪਰ, ਜਿਹੜੇ ਸ਼ਿਵ ਸੈਨਾ ਦੇ ਟਕਸਾਲੀ ਨੇਤਾ ਸੀ, ਉਹਨਾਂ ਤੇ ਇੱਕ ਨੀਲੇ ਬਾਣੇ ਦੇ ਵਿੱਚ ਆ ਕੇ ਹਮਲਾ ਕੀਤਾ ਸੀ, ਉਹਨਾਂ ਦੀ ਗਰਦਨ ਤੇ ਕਿਰਪਾਨਾਂ ਮਾਰੀਆਂ ਸੀ, ਗੁੱਟ ਤੇ ਕਿਰਪਾਨਾਂ ਮਾਰੀਆਂ ਸੀ। ਉਹ ਤੋਂ ਬਾਅਦ ਪੰਜਾਬ ਦੇ ਪੂਰੇ ਹਿੰਦੂ ਸਮਾਜ ਨੇ ਸੋਚਿਆ ਵੀ ਜਿਹੜੇ ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ, ਕਦੀ ਕਿਸੇ ਦਾ ਗੁੱਟ ਵੱਢਿਆ ਜਾਂਦਾ, ਕਦੀ ਕਿਸੇ ਦੇ ਕਿਰਪਾਨਾਂ ਮਾਰੀਆਂ ਜਾਂਦੀਆਂ। ਕੱਲ੍ਹ ਵੀ ਸਾਡੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਤਿੰਨ ਨੀਲੇ ਬਾਣੇ ਦੇ ਵਿੱਚ ਆ ਕੇ ਲੋਕਾਂ ਤੇ ਹਮਲਾ ਕੀਤਾ। ਫਿਰ ਸਾਡੇ ਸਮਾਜ ਨੇ ਸੋਚਿਆ ਵੀ ਅਸੀਂ ਵੱਖ-ਵੱਖ ਜਿਹੜੇ ਅਲੱਗ-ਅਲੱਗ ਸੰਗਠਨਾਂ 'ਚ ਕੰਮ ਕਰਦੇ, ਇੱਕ ਮੰਚ ਤੇ ਇਕੱਠੇ ਹੋਈਏ। ਹਿੰਦੂਆਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਸੀ। ਅਸੀਂ ਉਹ ਲੁਧਿਆਣੇ ਤੋਂ ਹਿੰਦੂ ਜਾਗੋ ਜਿਹੜੀ ਚਲਾਈ, ਉਹ ਤੋਂ ਬਾਅਦ ਅਸੀਂ ਅੰਮ੍ਰਿਤਸਰ ਵਿਖੇ ਕੀਤੀ, ਫਗਵਾੜਾ ਵਿਖੇ ਕੀਤੀ, ਬਠਿੰਡੇ ਕੀਤੇ ਵੀ, ਲਾਸਟ ਜਿਹੜੀ ਹੁਣ ਅਸੀਂ ਕਰਕੇ ਆਏ ਆ ਉਹ ਅਬੋਹਰ ਕਰਕੇ ਆਏ ਆ। ਉਹ ਤੋਂ ਬਾਅਦ ਜਦ ਅਸੀਂ ਮੋਗੇ ਦੇ ਵਿੱਚ ਆਏ ਨੇ, ਸਾਡੇ ਅਸ਼ਵਨੀ ਜੀ ਚੋਪੜਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਰਾਮ ਕੁਮਾਰ ਜੀ, ਅੱਜ ਇਹਨਾਂ ਦੀ ਅਗਵਾਈ ਦੇ ਵਿੱਚ ਸੈਂਕੜੋ ਨਵੇਂ ਸ਼ਿਵ ਸੈਨਿਕ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤੇ ਇਹਨਾਂ ਨੇ ਸਾਨੂੰ ਇੱਕ ਕਿਹਾ ਵਾ, ਜਿਹੜੀ ਹਿੰਦੂ ਜਾਗੋ ਤੁਸੀਂ ਪੰਜਾਬ 'ਚ ਕੱਢ ਰਹੇ ਹੋ, ਸਾਨੂੰ ਵੀ ਟਾਈਮ ਦਿਓ, ਅਸੀਂ ਮੋਗੇ ਦੇ ਵਿੱਚ, ਮੋਗੇ ਦੀ ਇਸ ਧਰਤੀ ਤੇ ਸ਼ਹਿਰ ਦੇ ਵਿੱਚ ਨੂੰ ਪੂਰੀ ਹਿੰਦੂ ਜਾਗੋ ਕੱਢੀ ਜਾਵੇ, ਤਾਂ ਜੋ ਇੱਥੇ ਦੇ ਵਪਾਰੀ, ਹੋਰ ਹਿੰਦੂ ਸਮਾਜ ਦੇ ਨਾਲ ਲੋਕ ਜੁੜੇ ਹੋਏ ਨੇ, ਉਹ ਸਾਡਾ ਸਾਥ ਦੇ ਕੇ, ਕਿਉਂਕਿ ਪੰਜਾਬ ਦੇ ਵਿੱਚ ਚਾਹੇ ਤੁਸੀਂ ਹੁਣ ਆਹ ਜ਼ਮੀਨੀ ਚੋਣਾਂ ਵੀ ਆ ਰਹੀਆਂ, ਇਹ ਤੋਂ ਪਹਿਲਾਂ ਵੀ ਚੋਣਾਂ ਰਹੀਆਂ, ਸਭ ਤੋਂ ਵੱਧ ਟੈਕਸ ਦੇ ਰਿਹਾ ਹਿੰਦੂ ਸਮਾਜ। ਅੱਜ ਸਾਡੇ ਪੈਸੇ ਦਾ ਦੁਰਵਿਵਹਾਰ ਹੋ ਰਿਹਾ। ਉਹ ਕਿਵੇਂ ਹੋ ਰਿਹਾ? ਕੋ ਟੈਕਸ, ਗਊ ਮਾਤਾ ਦੇ ਨਾਮ ਤੇ ਟੈਕਸ ਲੈ ਕੇ ਸਰਕਾਰ ਉਹਦਾ ਪੈਸਾ ਕਿੱਥੇ ਖਰਚ ਰਹੀ ਹੈ? ਗਊ ਮਾਤਾ ਅੱਜ ਵੀ ਰੋਡ ਦੇ ਉੱਤੇ ਗੰਦ ਖਾਣ ਤੇ ਮਜਬੂਰ ਹੈ। ਗਊਸ਼ਾਲਾਵਾਂ ਦੇ ਵਿੱਚ ਭਰੀਆਂ ਹੋਈਆਂ, ਫਿਰ ਵੀ ਜਗ੍ਹਾ ਨਹੀਂ ਹੈ, ਉਹਨਾਂ ਨੂੰ ਪੈਸਾ ਨਹੀਂ ਮਿਲ ਰਿਹਾ, ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ, ਬਿਜਲੀ ਦੇ ਕਨੈਕਸ਼ਨ ਕੱਟੇ ਜਾ ਰਹੇ ਨੇ। ਇਹ ਸਰਕਾਰ ਗਊਆਂ ਦਾ ਪੈਸਾ, ਅਸੀਂ ਗਊ ਮਾਤਾ ਕਹਿੰਦੇ ਨੇ, ਉਹਦੇ ਪੈਸੇ ਦਾ ਉਪਯੋਗ ਕਿੱਥੇ ਕਰ ਰਹੇ ਨੇ? ਸਾਡੇ ਮੰਦਿਰਾਂ ਦਾ ਪੈਸੇ ਦਾ ਉਪਯੋਗ ਕਿੱਥੇ ਹੋ ਰਿਹਾ ਹੈ? ਸਾਡੇ ਧਰਮ ਤੇ ਜਿੰਨੀ ਜ਼ਿਆਦਤੀ ਹੋ ਰਹੀ ਹੈ ਕਿਸੇ ਧਰਮ ਤੇ, ਉਹਦਾ ਕਾਰਨ ਕੀ ਆ? ਸਾਡਾ ਸਮਾਜ ਇਕੱਠਾ ਨਹੀਂ, ਅਸੀਂ ਜਾਤ ਪਾਤ 'ਚ ਵੰਡੇ ਹੋਏ ਨੇ। ਅਸੀਂ ਰਾਜਪੂਤ, ਖੱਤਰੀ, ਬ੍ਰਾਹਮਣ, ਰਵੀਦਾ ਰਵਿਦਾਸੀਏ, ਬਾਲਮੀਕੀ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਪੰਜਾਬ ਦੀ ਧਰਤੀ ਪੰਜ ਦਰਿਆਵਾਂ ਦੀ ਧਰਤੀ, ਗੁਰੂ ਰਵਿਦਾਸ ਜੀ ਦੀ, ਰਿਸ਼ੀ ਮੁਨੀਆਂ ਦੀ ਧਰਤੀ ਆ, ਪਰ ਇੱਥੇ ਰਾਜ ਕੌਣ ਕਰ ਰਿਹਾ? ਸਿਰਫ ਇੱਕ ਸਮਾਜ, ਸਿੱਖ ਸਮਾਜ, ਜੱਟ ਪਰਿਵਾਰ। ਕਿਆ ਗੱਲ ਉਰੇ ਬਾਲਮੀਕੀ, ਰਵਿਦਾਸੀਏ, ਰਾਜਪੂਤੀਏ, ਖੱਤਰੀ, ਬਾਣੀਏ, ਉਹਨਾਂ ਨੂੰ ਅੱਜ ਤੱਕ ਐਮਐਲਏ ਵੀ ਨਹੀਂ ਬਣਾਇਆ ਜਾ ਰਿਹਾ। ਉਹਦਾ ਕਾਰਨ ਕੀ ਹੈ? ਜਿੱਥੇ ਬਹੁਮਤ ਆਬਾਦੀ ਹੈ ਹਿੰਦੂਆਂ ਦੀ, ਉੱਥੇ ਹਿੰਦੂਆਂ ਨੂੰ ਟਿਕਟ ਹੀ ਨਹੀਂ ਦਿੱਤੀ ਜਾ ਰਹੀ। ਹਿੰਦੂ ਸਮਾਜ ਦੇ ਲੋਕਾਂ ਨੂੰ ਕੋਈ ਵੀ ਪਾਰਟੀ ਟਿਕਟ ਨਹੀਂ ਦਿੰਦੀ ਵੀ ਜੇ ਹਿੰਦੂ ਸਮਾਜ ਦੇ ਲੋਕ ਉੱਪਰ ਆ ਗਏ ਤਾਂ ਜੱਟਵਾਦ ਖਤਮ ਹੋ ਜਾਏਗਾ। ਅਸੀਂ ਲੋਕਾਂ ਨੂੰ ਜਾਗਰੂਕ ਕਰਾ ਰਹੇ ਨੇ ਵੀ ਅਸੀਂ ਕੋਈ ਰਵਿਦਾਸੀ ਨਹੀਂ, ਕੋਈ ਬਾਲਮੀਕੀ ਨਹੀਂ, ਅਸੀਂ ਹਿੰਦੂ ਆ। ਹਿੰਦੂ ਹਿੰਦੂ ਭਾਈ ਭਾਈ, ਜਾਤ ਪਾਤ ਕੋ ਛੋੜੋ, ਹਿੰਦੂ ਕੋ ਅਪਣਾਓ। ਅਸੀਂ ਇਹ ਨਾਰਾ ਲੈ ਕੇ ਸਾਨੂੰ ਉਹਦੇ 'ਚ ਬੜਾ ਬਲ ਮਿਲਿਆ। ਸਾਰੇ ਪੂਰੇ ਪੰਜਾਬ ਦੇ ਸਾਰੇ ਸੰਗਠਨ, ਚਾਹੇ ਵੱਖ-ਵੱਖ ਸ਼ਿਵ ਸੈਨਾ 'ਚ ਕੰਮ ਕਰਦੇ ਨੇ, ਬਜਰੰਗ ਦਲ 'ਚ ਕਰਦੇ ਨੇ, ਹਿੰਦੂ ਸੰਗਠਨਾਂ ਦਾ, ਉਹ ਸਾਡੇ ਮੰਚ ਤੇ ਇਕੱਠੇ ਹੋਏ। ਅੱਜ ਤੀਹ ਪੈਂਤੀ ਸੰਗਠਨ ਹਿੰਦੂ ਜਾਗੋ ਦੇ ਵਿੱਚ ਇਕੱਠੇ ਹੋਏ ਨੇ। ਅਸੀਂ ਉਸ ਲਹਿਰ ਨੂੰ ਅੱਗੇ ਲੈ ਕੇ ਜਾ ਰਹੇ ਨੇ। ਅਸੀਂ ਪੰਜਾਬ ਦੇ ਵਿੱਚ ਜਿਹੜੇ ਗਿੱਦੜਬਾਹਾ 'ਚ ਜਿਹੜੇ ਚੁਣਾਵ ਹੋ ਰਹੇ ਨੇ, ਜਿਹੜੇ ਹੁਸ਼ਿਆਰਪੁਰ ਦੇ ਚੱਬੇਵਾਲ ਦੇ ਵਿੱਚ ਹੋ ਰਹੇ ਨੇ, ਬਾਬਾ ਬਕਾਲਾ ਜੀ ਹੋ ਰਹੇ ਨੇ, ਉਹ ਜਿੱਥੇ ਹਿੰਦੂਆਂ ਦੀ ਆਬਾਦੀ ਵੱਧ ਪੰਜਾਹ ਪੰਜਾਹ ਸੱਠ ਸੱਠ ਪਰਸੈਂਟ ਨੇ, ਅਸੀਂ ਉੱਥੇ ਹਿੰਦੂ ਸਮਾਜ ਦੇ ਲੋਕਾਂ ਨੂੰ ਲਿਆਵਾਂਗੇ। ਜੇ ਪਾਰਟੀ ਨਹੀਂ ਲਿਆਏਗੀ ਤਾਂ ਅਸੀਂ ਹਿੰਦੂ ਸਮਾਜ ਦੇ ਲੋਕਾਂ ਨੂੰ, ਸਾਰੇ ਲੋਕਾਂ ਨੂੰ, ਹਿੰਦੂਆਂ ਨੂੰ ਇਕੱਠੇ ਕਰਕੇ ਉੱਥੇ ਉਹਨਾਂ ਦਾ ਸਮਰਥਨ ਕਰਾਂਗੇ।
ਕੀ ਲੱਗਦਾ ਜਾਤੀਵਾਦ ਤੋਂ ਉੱਪਰ ਉੱਠ ਕੇ ਹਿੰਦੂ ਨੂੰ ਜਾਂ ਇੱਕ ਧਰਮ ਨੂੰ, ਹਿੰਦੂ ਨੂੰ ਅੱਗੇ ਤੁਸੀਂ ਲਿਆਉਣ ਦੇ ਵਿੱਚ ਕੰਮ?
ਬਿਲਕੁਲ, ਅਸੀਂ ਆ ਪਿਛਲੇ ਦੋ ਮਹੀਨੇ ਦੇ ਵਿੱਚ ਸਾਡੇ ਸਮਾਜ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ, ਸਾਡੀ ਹਿੰਦੂ ਜਾਗੋ ਦੇ ਵਿੱਚ ਉਹ ਲੋਕ ਆਏ ਜਿਹੜੇ ਸਾਡੇ ਨਾਲ ਕਦੀ ਬੈਠਦੇ ਨੂੰ ਪਸੰਦ ਨਹੀਂ ਕਰਦੇ ਸੀ। ਤੁਹਾਨੂੰ ਇੱਕ ਬੜੀ ਖੁਸ਼ੀ ਆ ਸਾਨੂੰ ਜਾਣ ਕੇ ਵੀ ਜਿਸ ਦਿਨ ਸੰਦੀਪ ਥਾਪਰ ਤੇ ਹਮਲਾ ਹੋਇਆ, ਸਾਨੂੰ ਨਹੀਂ ਪਤਾ ਹਸਪਤਾਲ ਦੇ ਵਿੱਚ ਪੈਸੇ ਕਿਹਨਾਂ ਨੇ ਜਮ੍ਹਾਂ ਕਰਾਏ, ਸਾਨੂੰ ਨਹੀਂ ਪਤਾ ਫਰੂਟ ਕਿੱਥੋਂ ਆ ਰਿਹਾ, ਸਾਨੂੰ ਨਹੀਂ ਪਤਾ ਇੰਨਾ ਜਨ ਸਮੂਹ ਪੂਰੇ ਪੰਜਾਬ ਦਾ ਕਿੱਥੇ ਇਕੱਠਾ ਹੋ ਗਿਆ। ਅਸੀਂ ਅੱਜ ਪਹਿਲੀ ਵਾਰ ਸਾਨੂੰ ਪਤਾ ਲੱਗਿਆ ਵੀ ਉਸ ਸ਼ਹੀਦ ਦੇ ਪਰਿਵਾਰ ਚੋਂ ਜੇ ਅੱਜ ਇਹਨਾਂ ਤੇ ਹਮਲਾ ਕੀਤਾ ਤਾਂ ਸਾਡਾ ਸਮਾਜ ਕਿੰਨਾ ਅੱਗੇ ਆ ਕੇ ਲੱਖਾਂ ਰੁਪਈਏ ਦਾ ਸਾਨੂੰ ਫੰਡ ਦੇਣ ਵਾਸਤੇ ਸਾਡੇ ਵਾਸ ਇੰਨੀ ਲੋਕਾਂ ਦੇ ਫੋਨ ਫੋਰਨ ਤੋਂ, ਬਾਹਰ ਤੋਂ, ਹਰ ਇੱਕ ਸਮਾਜ ਦੇ ਬੰਦੇ ਨੇ ਆ ਕੇ ਉੱਥੇ ਸਮਰਥਨ ਦਿੱਤਾ। ਤੇ ਸਾਡੀ ਜਿਹੜੀ ਹਿੰਦੂ ਜਾਗੋ ਹੋਈ ਹੈ, ਉਹ ਐਡੀ ਜ਼ਿਆਦਾ ਬੜੀ, ਐਡੇ ਜ਼ਿਆਦਾ ਲੋਕਾਂ ਦਾ ਰਿਸਪੌਂਸ ਮਿਲਿਆ, ਸਰਕਾਰ ਨੂੰ ਬੈਨ ਲਾਣਾ ਪਿਆ, ਸਾਨੂੰ ਰੋਕਣਾ ਪਿਆ, ਸਾਨੂੰ ਦੋ ਤਿੰਨ ਥਾਂ ਤੇ ਸਾਨੂੰ ਮੀਟਿੰਗ ਕਰਨ ਤੋਂ ਵੀ ਰੋਕਿਆ ਗਿਆ ਵੀ ਕਿਤੇ ਹਿੰਦੂ ਸਮਾਜ ਇਕੱਠਾ ਨਾ ਹੋ ਜਾਵੇ। ਉਹਦਾ ਤੁਸੀਂ ਦੇਖੋ, ਉਸ ਤੋਂ ਬਾਅਦ ਖੰਨੇ ਦੇ ਵਿੱਚ ਸਾਡੇ ਪਵਿੱਤਰ ਮੰਦਿਰ ਦਾ ਅਪਮਾਨ ਹੋਇਆ। ਅੱਜ ਤੱਕ ਕਦੀ ਦੇਖਿਆ ਵੀ ਹਿੰਦੂ ਸਮਾਜ ਦੇ ਲੋਕ ਰੋਡ ਤੇ ਆ ਕੇ ਬਗੈਰ ਲੀਡਰਸ਼ਿਪ ਤੋਂ ਸਿਰਫ ਹਿੰਦੂ ਬਣ ਕੇ ਜਾਮ ਲਾ ਕੇ ਸਰਕਾਰ ਤੇ ਨੱਥ ਪਾਤੀ? ਉੱਥੇ ਸਾਰੀਆਂ ਸਰਕਾਰਾਂ ਦੇ ਲੀਡਰਾਂ ਨੂੰ ਆਉਣਾ ਪਿਆ, ਉੱਥੇ ਪ੍ਰਸ਼ਾਸਨ ਦੇ ਡੀਜੀਪੀ, ਸੀਐਮ ਨੂੰ ਬਾਹਰਲੀਆਂ ਸਟੇਟਾਂ ਤੋਂ ਬੰਦੇ ਫੜ ਕੇ ਅਠਤਾਲੀ ਘੰਟੇ 'ਚ ਲਿਆਣੇ ਪਏ। ਅਤੇ ਦੂਜੇ ਦਿਨ ਉਹ ਮੁੱਖ ਮੰਤਰੀ ਜਿਹਨੇ ਅੱਜ ਤੱਕ ਹਿੰਦੂ ਸਮਾਜ ਦੇ ਬੰਦੇ ਨੂੰ ਕਿਸੇ ਨੂੰ ਬੁਲਾਇਆ ਤੱਕ ਨਹੀਂ, ਮਿਲਣਾ ਤੱਕ ਨਹੀਂ ਪਸੰਦ ਕਰਦਾ, ਉਹਨੂੰ ਮਜਬੂਰਨ ਹਿੰਦੂ ਸਮਾਜ ਦੇ ਲੋਕਾਂ ਨੂੰ ਆਪ ਮੈਨੇਜ ਕਰਕੇ ਬੁਲਾ ਕੇ ਉਹਨਾਂ ਨਾਲ ਮੀਟਿੰਗ ਕੀਤੀ, ਪ੍ਰੈਸ ਦੇ ਵਿੱਚ ਪੇਸ਼ ਕੀਤਾ, ਸੰਤ ਸਮਾਜ ਨਾਲ ਫੋਟੋਆਂ ਕੀਤੀਆਂ ਵੀ ਅਸੀਂ ਇਹਨਾਂ ਦੇ ਨਾਲ ਆ। ਉਹ ਜਿਹੜਾ ਮੁੱਖ ਮੰਤਰੀ ਅੱਜ ਤੱਕ ਕਦੀ ਹਿੰਦੂ ਸਮਾਜ ਨੂੰ ਬੁਲਾਉਂਦਾ ਨਹੀਂ ਸੀ। ਇਹ ਸਭ ਤੋਂ ਬੜੀ ਕਾਮਯਾਬੀ ਹਿੰਦੂ ਜਾਗੋ ਦੀ ਹੈ। ਸਾਨੂੰ ਸਮਾਜ ਦੇ, ਅਸੀਂ ਹਮੇਸ਼ਾ ਸ਼ਿਵ ਸੈਨਾ ਨਾਲ ਲੈ ਕੇ ਚੱਲਦੇ ਸੀ। ਕਈ ਲੋਕਾਂ ਦੇ ਦਿਮਾਗ 'ਚ ਸੀ ਸ਼ਿਵ ਸੈਨਾ ਗੁੰਡੇ ਨੇ, ਇਹ ਲੜਦੇ ਨੇ, ਥੋੜਾ ਵਪਾਰੀ ਸਾਤੋਂ ਸੀ, ਪਰ ਜਦ ਤੋਂ ਅਸੀਂ ਹਿੰਦੂ ਜਾਗੋ ਦੇ ਵਿੱਚ ਗਏ ਨੇ, ਸਾਨੂੰ ਉਹ ਲੋਕਾਂ ਦਾ, ਉਹ ਵਪਾਰੀਆਂ ਦਾ ਉਹ ਇੰਨਾ ਭਰਪੂਰ ਸਮਰਥਨ ਮਿਲ ਰਿਹਾ ਹੈ ਜਿਹਦਾ ਕੋਈ ਉਹ ਨਹੀਂ। ਸਾਨੂੰ ਲੱਗਦਾ ਵੀ ਆਉਣ ਵਾਲੇ ਚੁਣਾਵ ਦੇ ਵਿੱਚ ਹਿੰਦੂ ਸਮਾਜ ਬੀਜੇਪੀ ਨੂੰ ਛੱਡ ਕੇ ਹਿੰਦੂਆਂ ਦਾ ਇੱਕ ਅਲੱਗ ਗਰੁੱਪ ਹੋਏਗਾ, ਜਿਹਦੇ ਵਾਸਤੇ ਹਰ ਪਾਰਟੀ ਹਿੰਦੂ ਮੁੱਖ ਮੰਤਰੀ, ਹਿੰਦੂ ਕੈਂਡੀਡੇਟ ਦੇਣ ਲਈ ਮਜਬੂਰ ਹੋ ਜਾਏਗੀ।
ਤੇ ਯੁਵਾ ਨੂੰ ਕੋਈ ਮੈਸੇਜ ਦੇਣਾ ਦੇਣਾ ਚਾਹੋ?
ਅਸੀਂ ਯੁਵਾ ਨੂੰ ਜਿਹੜੇ ਅੱਜ ਉਰੇ ਮੋਗੇ ਦੇ ਵਿੱਚ ਵੀ ਅਸੀਂ ਆਏ ਨੇ ਵੀ ਜਿਹੜਾ ਨਸ਼ੇ ਦਾ ਦੌਰ ਪੰਜਾਬ ਦੇ ਵਿੱਚ ਇੱਕ ਪਰਸੈਂਟ ਵੀ ਨਸ਼ੇ ਤੇ ਕੰਟਰੋਲ ਨਹੀਂ ਹੋਇਆ। ਅਸੀਂ ਯੁਵਾ ਨੂੰ ਕਹਿੰਦੇ ਵੀ ਤੁਸੀਂ ਜਿੰਮ ਕਰੋ, ਸਾਡੇ ਪਰਿਵਾਰ 'ਚ ਸ਼ਾਮਲ ਹੋ, ਅਸੀਂ ਤੁਹਾਨੂੰ ਐਕਸਰਸਾਈਜ਼ਾਂ ਕਰਾਵਾਂਗੇ, ਅਸੀਂ ਟ੍ਰੇਨਰ ਬੰਦੇ ਦੇਵਾਂਗੇ, ਅਸੀਂ ਧਰਮ ਦੀ ਪੜ੍ਹਾਈ ਕਰਾਵਾਂਗੇ, ਅਸੀਂ ਆਪਣੇ ਸਮਾਜ ਬਾਰੇ ਤੁਹਾਨੂੰ ਉਹ ਕਰਾਂਗੇ। ਕਿਉਂਕਿ ਜਦੋਂ ਤੱਕ ਦੇਖੋ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕੀਤਾ ਜਾਂਦਾ, ਲੋਕਾਂ ਨੂੰ ਸਿਖਾਇਆ ਜਾਂਦਾ, ਈਸਾਈਆਂ ਦੇ ਵਿੱਚ ਅਲੱਗ ਸਿਖਾਇਆ ਜਾ ਰਿਹਾ, ਮੁਸਲਮਾਨਾਂ ਦੀਆਂ ਅਲੱਗ ਕਲਾਸਾਂ ਲੱਗ ਰਹੀਆਂ। ਸਾਡੇ ਸਮਾਜ ਦੇ ਵਿੱਚ ਸਾਡੇ ਧਰਮ ਗੁਰੂ ਪੈਸੇ ਨਹੀਂ ਖਰਚ ਰਹੇ, ਸਾਡੇ ਉਹ ਜਿਹੜੇ ਬੈਠੇ ਨੇ ਉੱਥੇ ਹੀ ਲੈ ਕੇ ਬੈਠੇ ਨੇ। ਸਾਡੇ ਸਮਾਜ 'ਚ ਕੋਈ ਪਤਾ ਨਹੀਂ ਕਿਸੇ ਨੂੰ ਟਿੱਕੇ ਦਾ ਮਤਲਬ ਕੀ ਹੈ, ਖੰਭਣੀ ਦਾ ਮਤਲਬ ਕੀ ਹੈ। ਅਸੀਂ ਬ੍ਰਾਹਮਣ ਸਮਾਜ ਦੇ ਜਿਹੜੇ ਮੰਦਰਾਂ 'ਚ ਪੁਜਾਰੀ ਬੈਠੇ ਨੇ, ਉਹਨਾਂ ਨਾਲ ਕੰਟੈਕਟ ਕਰਕੇ ਆਪਣੀ ਨੌਜਵਾਨ ਪੀੜ੍ਹੀ ਨੂੰ ਧਰਮ ਬਾਰੇ ਪ੍ਰਚਾਰ, ਹਨੂੰਮਾਨ ਚਾਲੀਸੇ ਦਾ ਪਾਠ, ਇਹਦੇ ਬਾਰੇ ਜਾਣਕਾਰੀ ਕਰਾ ਰਹੇ ਨੇ।